ਤੇ ਹੋਰ ਬਹੁਤ ਸਾਰਾ ਕੱਪੜਾ ਤੁਹਾਨੂੰ ਮਿਲ ਜੂ ਸਰਦੀਆਂ ਵਾਲਾ, ਕੁੜਤੇ ਪਜਾਮਿਆਂ ਦਾ।
वेलवेट का सूट है जी, बाजार मार्केट में जाओगे इसका रेट तीन सौ रुपये मीटर का है जी, लेकिन अपनी शॉप पे।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਚੰਡੀਗੜ੍ਹ ਦੀ ਦਿਖਾਵਾਂਗੇ ਫਰਾਈਡੇ ਸੇਲ, ਜੋ ਕਿ ਜਾਮਾ ਮਸਜਿਦ ਦੇ ਕੋਲੇ ਸੈਕਟਰ ਵੀਹ ਦੇ ਵਿੱਚ ਲੱਗਦੀ ਹੈ। ਹਰੇਕ ਫਰਾਈਡੇ, ਹਰੇਕ ਸ਼ੁੱਕਰਵਾਰ ਇਹ ਸੇਲ ਲੱਗਦੀ ਹੈ ਤੇ ਬਹੁਤ ਸਸਤੇ ਰੇਟਾਂ ਤੇ ਇੱਥੋਂ ਸੂਟ ਜਿਹੜੇ ਉਹ ਮਿਲ ਜਾਂਦੇ ਨੇ। ਹਰੇਕ ਤਰੀਕੇ ਦੇ ਸੂਟ ਇੱਥੇ ਹੁੰਦੇ ਨੇ। ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਫਰਾਈਡੇ ਸੇਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਜਿਹੜੀ ਫਰਾਈਡੇ ਸੇਲ ਹੈ ਹਰੇਕ ਸ਼ੁੱਕਰਵਾਰ ਨੂੰ ਜਾਮਾ ਮਸਜਿਦ ਦੇ ਕੋਲੇ ਲੱਗਦੀ ਹੈ ਤੇ ਇਸ ਤਰ੍ਹਾਂ ਇੱਥੇ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇ ਸੇਲ ਦੇ ਵਿੱਚ, ਜਿੱਥੋਂ ਤੁਹਾਨੂੰ ਬਹੁਤ ਅਲੱਗ-ਅਲੱਗ ਤਰੀਕੇ ਦੇ ਸੂਟ, ਦੁਪੱਟੇ ਜਿਹੜੇ ਇੱਥੋਂ ਮਿਲ ਜਾਂਦੇ ਨੇ ਹਰੇਕ ਸ਼ੁੱਕਰਵਾਰ ਨੂੰ ਸੈਕਟਰ ਵੀਹ ਦੇ ਵਿੱਚ। ਤੇ ਇਹ ਸਾਰੀ ਆਪਾਂ ਸੇਲ ਦੇਖਦੇ ਹਾਂ ਤੇ ਹਰੇਕ ਤਰੀਕੇ ਦਾ ਕੱਪੜਾ, ਹਰੇਕ ਤਰੀਕੇ ਦੇ ਸੂਟ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਂਦੇ ਨੇ। ਇੱਥੇ ਕੁਛ ਆਹ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਉਹ ਹੁੰਦੀਆਂ ਨੇ। ਤੇ ਉਹਨਾਂ ਦੇ ਨਾਲ ਨਾਲ ਜਿਵੇਂ ਆਹ ਕੁਛ ਕੰਬਲ ਹੋ ਗਏ ਹਨਾ, ਹੁਣ ਸਿਆਲਾਂ ਦਾ ਟਾਈਮ ਆ ਰਿਹਾ ਤੇ ਇਸ ਤਰ੍ਹਾਂ ਦੇ ਤੁਹਾਨੂੰ ਕੰਬਲ ਵੀ ਇੱਥੋਂ ਜਿਹੜੇ ਉਹ ਮਿਲ ਜਾਣਗੇ ਸੇਲ ਦੇ ਵਿੱਚੋਂ। ਕੀ ਪ੍ਰਾਈਸ ਆ ਬਾਈ ਕੰਬਲ ਦਾ? ਪੰਦਰਾਂ ਸੌ, ਪੰਦਰਾਂ ਸੌ ਰੁਪਏ ਦਾ ਇਹਦਾ ਪ੍ਰਾਈਸ ਹੈ ਕੰਬਲ ਦਾ। ਡਬਲ ਬੈੱਡ ਹੈ, ਡਬਲ ਬੈੱਡ, ਡਬਲ ਬੈੱਡ ਦਾ ਇਹ ਕੰਬਲ ਹੈ, ਪੰਦਰਾਂ ਸੌ ਰੁਪਏ ਪ੍ਰਾਈਸ ਹੈ। ਤੇ ਇਸ ਤਰ੍ਹਾਂ ਕੰਬਲ ਵੀ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਤੇ ਕੰਬਲਾਂ ਦੇ ਨਾਲ ਨਾਲ ਕੁਛ ਇਸ ਤਰ੍ਹਾਂ ਕਵਰ ਹੋ ਗਏ ਸੋਫਿਆਂ ਦੇ ਹਨਾ, ਜਾਂ ਕੁਛ ਪਰਦੇ ਹੋ ਗਏ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਇੱਥੋਂ ਜਿਹੜੀਆਂ ਸੇਲ ਦੇ ਵਿੱਚੋਂ ਮਿਲ ਜਾਂਦੀਆਂ ਨੇ। ਕਿਉਂਕਿ ਹੁਣ ਸਿਆਲਾਂ ਦਾ ਟਾਈਮ ਆ ਰਿਹਾ ਤਾਂ ਉਸ ਕਰਕੇ ਇੱਥੇ ਕੰਬਲ ਜਿਹੜੇ ਉਹ ਆ ਗਏ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਕੁਛ ਹੋਰ ਸੇਲ ਦੇਖਦੇ ਹਾਂ ਜਾ ਕੇ। ਤੇ ਸੂਟਾਂ ਵਾਲੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇ। ਤੇ ਨਾਲ ਇੱਥੇ ਵੀਹ ਵੀਹ ਰੁਪਏ ਵਾਲੀ ਸੇਲ ਵੀ ਜਿਹੜੀ ਉਹ ਲੱਗੀ ਹੁੰਦੀ ਹੈ। ਇੱਥੇ ਸਾਰਾ ਸਮਾਨ ਵੀਹ ਵੀਹ ਰੁਪਇਆਂ ਦੇ ਵਿੱਚ ਜਿਹੜਾ ਮਿਲਦਾ। ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ ਹੋ ਗਿਆ, ਪਲਾਸਟਿਕ ਦਾ ਸਮਾਨ ਸਿਰਫ ਵੀਹ ਵੀਹ ਰੁਪਇਆਂ ਦੇ ਵਿੱਚ, ਸਾਰੇ ਵੀਹ ਵੀਹ ਰੁਪਏ ਨੇ ਬਾਈ ਹੁਣੀ ਕਹਿੰਦੇ ਹਨਾ। ਕੁਛ ਆਹ ਗਮਲੇ ਹੋ ਗਏ, ਹਾਂਜੀ। ਤੇ ਆਹ ਬੋਰਡ ਇੱਥੇ ਲਾਤਾ ਬਾਈ ਕਹਿੰਦੇ ਕੋਈ ਮਤਲਬ ਰੇਟ ਸਾਰਾ ਸੇਮ ਆ ਹਨਾ। ਕੁਛ ਕਿਚਨ ਦੇ ਵਿੱਚ ਵਰਤਣ ਵਾਲਾ ਸਾਰਾ ਸਮਾਨ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ, ਬਹੁਤ ਸਾਰਾ ਸਮਾਨ ਆ, ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ। ਇਹ ਵੀ ਵੀਹ ਰੁਪਏ ਜੀ, ਸਾਰਾ ਸਮਾਨ ਵੀਹ ਵੀਹ ਰੁਪਏ ਤੁਹਾਨੂੰ ਮਿਲੂ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਧਰ ਜਿਵੇਂ ਕੁਛ ਆਹ ਸੂਟਾਂ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਹੈਗੀਆਂ ਨੇ। ਹਰੇਕ ਤਰੀਕੇ ਦੇ ਸੂਟ ਇੱਥੋਂ ਤੁਹਾਨੂੰ ਜਿਹੜੇ ਉਹ ਮਿਲ ਜਾਣਗੇ। ਜਿਵੇਂ ਹੁਣ ਸਿਆਲਾਂ ਦਾ ਜਿਹੜਾ ਉਹ ਟਾਈਮ ਆ ਰਿਹਾ। ਤੇ ਕੀ ਪ੍ਰਾਈਸ ਆ ਬਾਈ ਸੂਟਾਂ ਦਾ?
पाँच सौ का दो।
ਪੰਜ ਸੌ ਦੇ ਦੋ। ਕਿਹੜਾ ਕੱਪੜਾ ਬਾਈ ਇਹ?
ये वेलवेट होगा जी।
ਵੈਲਵਟ। ਪੰਜ ਸੌ ਦੇ ਦੋ ਨੇ ਇਹ। ਕਿੰਨੇ ਕੀ ਕਿੰਨੇ ਰੁਪਏ ਮੀਟਰ ਕਿੰਨਾ ਇਹ, ਕਿੰਨੇ ਮੀਟਰ ਹੈ?
ये बड़े पन्ने का होता है, डेढ़ एक एक साठ ये होगा और एक साठ ही होगा।
ਹਾਂ ਠੀਕ ਹੈ, ਠੀਕ ਹੈ, ਬੜੇ ਬਣੇ ਦਾ। ਤੇ ਇਸ ਤਰ੍ਹਾਂ ਸਾਰੀ ਹੁਣ ਨਵੀਂ ਆਈਟਮ ਜਿਹੜੀ ਉਹ ਆ ਗਈ ਸਿਆਲਾਂ ਦੀ ਇਹ ਸੇਲ ਦੇ ਵਿੱਚ ਹਨਾ, ਸਾਰੇ ਸੂਟ।
ये देखो, ये पचास रुपये मीटर होगा।
ਠੀਕ ਹੈ ਜੀ,
ये वुलन होगा, पूरा गर्म होगा ये।
ਹਾਂਜੀ
और ये हमारे पास लास्ट लास्ट पीस है, ये पाँच पाँच सौ रुपये का सूट है जी।
ਠੀਕ ਹੈ। ਤੇ
सारे वैरायटी इसमें बहुत पड़े हैं।
ਹਾਂਜੀ, ਤੇ ਇਸ ਤਰ੍ਹਾਂ ਤੁਹਾਨੂੰ ਸੂਟ ਇੱਥੋਂ ਜਿਹੜੇ ਉਹ ਮਿਲ ਜਾਣਗੇ, ਜਿਵੇਂ ਬਾਈ ਹੁਣੀਆਂ ਨੇ ਦਿਖਾਏ ਹਨਾ। ਹੁਣ ਸਿਆਲਾਂ ਦਾ ਜਿਹੜਾ ਟਾਈਮ ਆ ਗਿਆ, ਸਿਆਲਾਂ ਵਾਲੇ ਸਾਰੇ ਸੂਟ ਸੇਲ ਦੇ ਵਿੱਚ ਜਿਹੜੇ ਉਹ ਆ ਗਏ। ਮੌਸਮ ਜਿਵੇਂ ਉਹ ਚੇਂਜ ਹੋ ਰਿਹਾ, ਤੇ ਚੱਲਦੇ ਹਾਂ ਆਪਾਂ ਅੱਗੇ ਹੋਰ ਸੇਲ ਦੇਖਦੇ ਹਾਂ। ਤੇ ਇੱਥੇ ਵੀ ਕੁਛ ਸੂਟ ਜਿਹੜੇ ਉਹ ਲੱਗੇ ਹੋਏ ਨੇ ਹਨਾ, ਤੇ ਡਿਫਰੈਂਟ ਡਿਫਰੈਂਟ ਤਰੀਕੇ ਦੇ ਸੂਟ, ਕੁਛ ਵਰਕ ਵਾਲੇ ਸੂਟ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਇਹ ਸੇਲ ਦੇ ਵਿੱਚੋਂ ਮਿਲੂ। ਤੇ ਆਹ ਬਾਈ ਤੋਂ ਆਪਾਂ ਪੁੱਛਦੇ ਹਾਂ ਕਿ ਕਿੰਨੇ ਤੋਂ ਸਟਾਰਟਿੰਗ ਆ ਬਾਈ ਪ੍ਰਾਈਸ ਸੂਟ ਦਾ?
ढाई सौ रुपये मीटर वाला दे रहे हैं केवल पचास रुपये मीटर में।
ਢਾਈ ਸੌ ਰੁਪਏ ਅੱਛਾ,
ये वेलवेट का सूट है जी, बाजार मार्केट में जाओगे इसका रेट तीन सौ रुपये मीटर का है जी, लेकिन अपनी शॉप पे ढाई सौ रुपये का सूट दे रहे जी पूरा।
ਹਾਂਜੀ, ਅੱਛਾ ਜੀ,
ये इसकी सलवार है जी, ये सूट है जी, ये कढ़ाई दे सूट है जी। दुकान पे जाओगे सात सौ आठ सौ रुपये का सूट मिलेगा जी, इधर दे रहे जी पाँच सौ रुपये का। हेलो जी, एक से एक बढ़िया डिज़ाइन होंगे जी, पाँच सौ रुपये की सेल है जी।
ਅੱਛਾ ਜੀ।
हेलो जी, ये फुल कढ़ाई, ये दुपट्टा पाँच सौ रुपये का है जी।
ਇਸ ਤਰ੍ਹਾਂ ਦਾ ਸਾਰਾ ਤੁਹਾਨੂੰ ਕੱਪੜਾ ਸੂਟ ਇੱਥੋਂ ਜਿਹੜੇ ਉਹ ਮਿਲ ਜਾਣਗੇ ਇਹ ਸੇਲ ਦੇ ਵਿੱਚੋਂ।
जी हेलो जी, ये प्लेन सूट है जी थान वाले, इनमें आप कुछ भी बना सकते हो जी।
ਹਾਂਜੀ ਹਾਂਜੀ,
अभी पाँच मीटर कपड़ा ढाई सौ रुपये का मिलेगा, पचास रुपये मीटर।
ਠੀਕ ਹੈ ਜੀ।
हाँ जी, मार्केट से जाओगे, ये देखो जी कढ़ाई वाले जी, हेलो जी, ये भी ढाई सौ का है जी, ढाई ढाई सौ रुपये की सेल है।
ਹਾਂਜੀ ਹਾਂਜੀ,
यहाँ से लेकर उधर तक जड़ा मर्जी लो जी, सब ढाई सौ में जी।
ਠੀਕ ਹੈ ਜੀ। ਸਾਰਾ ਢਾਈ ਸੌ ਰੁਪਏ। ਠੀਕ,
ये देखो जी नेट फैब्रिक कुछ भी बना सकते हो जी। हेलो जी, ये नेट दे सूट भी ढाई सौ रुपये में है जी,
ਹਾਂਜੀ,
सात अस्तर भी है जी नीचे लगन, सब ढाई सौ रुपये की सेल है जी।
ਠੀਕ ਹੈ ਜੀ। ਸਾਰਾ ਢਾਈ ਸੌ, ਠੀਕ ਹੈ ਜੀ। ਤੇ ਜਿਵੇਂ ਦੱਸਿਆ ਬਾਈ ਉਹਨਾਂ ਨੇ, ਕਹਿੰਦੇ ਸਾਰੀ ਇਹ ਢਾਈ ਸੌ ਰੁਪਿਆਂ ਦੀ ਸੇਲ ਹੈ। ਤੇ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ, ਸੂਟ ਤੁਸੀਂ ਆ ਕੇ ਜਿਹੜੇ ਉਹ ਖਰੀਦ ਸਕਦੇ ਹੋ। ਤੇ ਅੱਗੇ ਚੱਲਦੇ ਆਂਗੇ ਆਪਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਹਾਂ। ਹੋਰ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ ਮਾਰਕੀਟ ਦੇ ਵਿੱਚ। ਬਹੁਤ ਵੱਡੀ ਇਹ ਸੇਲ ਹੁੰਦੀ ਹੈ ਜਿਹੜੀ ਫਰਾਈਡੇ ਸੇਲ ਲੱਗਦੀ ਹੈ। ਡਿਫਰੈਂਟ ਡਿਫਰੈਂਟ ਤਰੀਕੇ ਦੇ ਸੂਟ ਹੈ ਨਾ, ਅਲੱਗ-ਅਲੱਗ ਡਿਜ਼ਾਈਨ ਵਾਲੇ, ਕਢਾਈ ਵਾਲੇ ਸੂਟ ਤੁਸੀਂ ਇੱਥੋਂ ਲੈ ਕੇ ਜਿਹੜੇ ਉਹ ਜਾ ਸਕਦੇ ਹੋ। ਕੁਛ ਚਿਕਨ ਦੇ ਸੂਟ ਹੋ ਗਏ ਹੈ ਨਾ, ਇਸ ਤਰ੍ਹਾਂ ਦੇ ਸੂਟ ਵੀ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਂਦੇ ਨੇ। ਤੇ ਹਰੇਕ ਸ਼ੁੱਕਰਵਾਰ ਇਹ ਸੇਲ ਜਿਹੜੀ ਲੱਗਦੀ ਹੈ ਜਾਮਾ ਮਸਜਿਦ ਦੇ ਕੋਲੇ ਇੱਕ ਗਰਾਊਂਡ ਹੈ, ਉਹ ਗਰਾਊਂਡ ਦੇ ਵਿੱਚ ਹਰੇਕ ਸ਼ੁੱਕਰਵਾਰ ਨੂੰ। ਤੇ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ ਮਾਰਕੀਟ ਦੇ ਵਿੱਚ। ਤੇ ਆਹ ਇੱਥੇ ਜਿਵੇਂ ਕੁਛ ਸੂਟ ਆ ਗਏ, ਇਹਨਾਂ ਬਾਈ ਹੋਣੀਆਂ ਤੋਂ ਆਪਾਂ ਪ੍ਰਾਈਸ ਵੀ ਜਿਹੜੇ ਉਹ ਪੁੱਛਾਂਗੇ। ਕੀ ਕਿੱਥੇ ਤੋਂ ਸਟਾਰਟਿੰਗ ਆ ਬਾਈ ਪ੍ਰਾਈਸ ਦੀ ਸੂਟਾਂ ਦੀ?
भाई दो सौ रुपये मीटर है।
ਠੀਕ ਹੈ ਜੀ। ਕਿਹੜੇ ਕਿਹੜੇ ਹੁੰਦੇ ਆਪਣੇ ਕੋਲ?
हाँ जी भी भाई सारे तरीके मिल जाएंगे, पार्टी वेयर जितना भी चाहिए।
ਠੀਕ ਹੈ। ਤੇ ਇਸ ਤਰ੍ਹਾਂ ਪਾਰਟੀ ਵੀਅਰ ਕੱਪੜੇ ਵੀ ਤੁਹਾਨੂੰ ਇੱਥੋਂ ਜਿਹੜੇ ਮਾਰਕੀਟ ਦੇ ਵਿੱਚੋਂ ਮਿਲ ਜਾਣਗੇ, ਇਹ ਸੇਲ ਦੇ ਵਿੱਚੋਂ ਮਿਲ ਜਾਣਗੇ, ਫਰਾਈਡੇ ਸੇਲ ਦੇ ਵਿੱਚੋਂ। ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ। ਸ਼ੁੱਕਰਵਾਰ ਦੇ ਦਿਨ ਤੁਸੀਂ ਆ ਕੇ ਸ਼ਾਪਿੰਗ ਜਿਹੜੀ ਉਹ ਕਰ ਸਕਦੇ ਹੋ। ਤੇ ਇੱਧਰ ਉਸੇ ਤਰ੍ਹਾਂ ਕੁਛ ਬੈੱਡ ਸ਼ੀਟਾਂ ਹੋ ਗਈਆਂ ਹੈ ਨਾ, ਕੁਛ ਕੰਬਲ ਹੋ ਗਏ, ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ, ਕਿਉਂਕਿ ਹੁਣ ਸਿਆਲ ਸ਼ੁਰੂ ਹੋ ਰਹੇ ਨੇ ਤੇ ਕੰਬਲ ਵੀ ਤੁਸੀਂ ਇੱਥੋਂ ਖਰੀਦ ਕੇ ਜਿਹੜੇ ਉਹ ਲੈ ਕੇ ਜਾ ਸਕਦੇ ਹੋ।
ਜਿੱਥੇ ਕੁੜਤ ਸੂਟਾਂ ਦੇ ਨਾਲ ਨਾਲ ਕੁੜਤੇ ਪਜਾਮੇ ਵੀ ਜਿਹੜੇ ਉਹ ਮਿਲ ਜਾਂਦੇ ਨੇ। ਤੇ ਕਿੰਨੇ ਤੋਂ ਸਟਾਰਟਿੰਗ ਆ ਬਾਈ ਕੁੜਤੇ ਪਜਾਮੇ ਦੀ?
ये भाईजान साढ़े चार सौ रुपये का सूट भी होता है, एक सौ दस रुपये मीटर भी होता है, एक सौ तीस चालीस अलग अलग प्राइस है सबका।
ਅੱਛਾ ਜੀ। ਹਾਂਜੀ। ਜੀ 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 ਜੀ।
और जो बड़े पन्ने का होता है वो डेढ़ सौ रुपये मीटर से स्टार्ट है जी।
ਜੀ ਜੀ। ਜੇ ਜੋ ਜੇ ਵੀ ਕੁੜਤੇ ਪਜਾਮੇ ਆ ਬਾਈ?
हाँ जी, ये कुर्ते पजामे ही है डंडे वगैरह के।
ਠੀਕ ਹੈ, ਠੀਕ ਹੈ, ਠੀਕ। ਤੇ ਕੁੜਤੇ ਪਜਾਮੇ ਵੀ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜੇ ਮਿਲ ਜਾਣਗੇ ਹਨਾ, ਸੂਟਾਂ ਦੇ ਨਾਲ ਨਾਲ ਕੁੜਤੇ ਪਜਾਮੇ ਵੀ ਤੁਸੀਂ ਲੈ ਕੇ ਇੱਥੋਂ ਜਾ ਸਕਦੇ ਹੋ, ਕੱਪੜਾ ਲੈ ਸਕਦੇ ਹੋ ਇੱਥੋਂ ਕੁੜਤੇ ਪਜਾਮਿਆਂ ਦਾ। ਤੇ ਇੱਧਰ ਕੁਛ ਹੋਰ ਜਿਵੇਂ ਆਹ ਸੂਟ ਹੋ ਗਏ ਹਨਾ ਸਿਆਲਾਂ ਵਾਲੇ। ਤੇ ਇਸ ਤਰ੍ਹਾਂ ਸਾਰੀ ਇਹ ਮਾਰਕੀਟ ਜਿਹੜੀ ਉਹ ਲੱਗਦੀ ਹੈ ਸ਼ੁੱਕਰਵਾਰ ਦੇ ਦਿਨ, ਤੇ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ। ਤੁਸੀਂ ਸ਼ਾਪਿੰਗ ਜਿਹੜੀ ਇੱਥੋਂ ਕਰ ਸਕਦੇ ਹੋ, ਹਰੇਕ ਸ਼ੁੱਕਰਵਾਰ ਇਹ ਸੇਲ ਜਿਹੜੀ ਉਹ ਲੱਗਦੀ ਹੈ। ਤੇ ਇੱਥੇ ਕੁਛ ਹੋਰ ਵਰਕ ਵਾਲੇ ਜਿਹੜੇ ਉਹ ਸੂਟ ਆ ਗਏ, ਤੇ ਹਰੇਕ ਤਰੀਕੇ ਦਾ ਸੂਟ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜਾ ਉਹ ਮਿਲੂ ਹਨਾ ਸ਼ੁੱਕਰਵਾਰ ਦੀ ਮਾਰਕੀਟ ਦੇ ਵਿੱਚੋਂ। ਕੁੜਤੇ ਪਜਾਮੇ ਹੋ ਗਏ, ਕੁਛ ਹੋਰ ਚਿਕਨ ਵਾਲੇ ਜਿਹੜੇ ਸੂਟ ਹੋ ਗਏ। ਇੱਥੇ ਕੁੜਤੇ ਪਜਾਮੇ ਬਹੁਤ ਸਾਰੇ ਨੇ, ਕਾਫੀ ਅਲੱਗ-ਅਲੱਗ ਤਰੀਕੇ ਦੇ, ਡਿਫਰੈਂਟ ਡਿਫਰੈਂਟ ਕਲਰ ਤੁਹਾਨੂੰ ਜਿਹੜੇ ਮਿਲ ਜਾਣਗੇ। ਕੁਛ ਵਾਈਟ ਕਲਰ ਹੋ ਗਿਆ ਹਨਾ, ਕੁਛ ਹੋਰ ਕਲਰ ਵੀ ਜਿਹੜੇ ਮਿਲ ਜਾਣਗੇ, ਡਾਰਕ ਤੇ ਲਾਈਟ ਸਾਰੇ ਕਲਰਾਂ ਦੇ। ਤੇ ਕਿੱਥੋਂ ਸਟਾਰਟ ਆ ਬਾਈ ਪ੍ਰਾਈਸ ਦਾ? ਸੌ ਰੁਪਏ ਤੋਂ ਸਟਾਰਟ ਹੈ, ਸੌ ਰੁਪਏ ਮੀਟਰ ਤੋਂ ਕੁੜਤੇ ਪਜਾਮਿਆਂ ਦਾ, ਤੇ ਸੌ ਰੁਪਏ ਮੀਟਰ ਹੈ ਸਿਰਫ। ਤੇ ਹੁਣ ਜਿਵੇਂ ਮੌਸਮ ਜਿਹੜਾ ਉਹ ਚੇਂਜ ਹੋ ਰਿਹਾ, ਉਸ ਕਰਕੇ ਕੱਪੜੇ ਜਿਹੜੇ ਉਹ ਸਿਆਲਾਂ ਵਾਲੇ ਵੀ ਆ ਗਏ। ਤੇ ਕੁਛ ਇੱਥੇ ਪਾਰਟੀ ਵੀਅਰ ਵੀ ਤੁਹਾਨੂੰ ਜਿਹੜੇ ਉਹ ਮਿਲ ਜਾਣਗੇ ਹਨਾ। ਤੇ ਆ ਪਾਰਟੀ ਵੀਅਰ ਡਰੈਸਾਂ ਤੁਸੀਂ ਬਣਾਉਣੀਆਂ ਨੇ, ਨੈੱਟ ਵਾਲੇ ਸੂਟ ਜਿਹੜੇ ਉਹ ਇੱਥੋਂ ਤੁਹਾਨੂੰ ਮਿਲ ਜਾਣਗੇ। ਤੇ ਐਵੇਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ ਮਾਰਕੀਟ ਦੇ ਵਿੱਚ। ਤੇ ਇੱਧਰ ਵੀ ਕੁਛ ਇਸ ਤਰ੍ਹਾਂ ਦੇ ਸੂਟ ਤੁਹਾਨੂੰ ਇੱਥੋਂ ਮਿਲ ਜਾਣਗੇ। ਬਹੁਤ ਇਹ ਵੱਡੀ ਸੇਲ ਹੁੰਦੀ ਆ, ਬਹੁਤ ਸਾਰੀਆਂ ਇੱਥੇ ਦੁਕਾਨਾਂ ਹੁੰਦੀਆਂ ਨੇ, ਆ ਕੇ ਤੁਸੀਂ ਇੱਥੋਂ ਜਿਹੜਾ ਉਹ ਖਰੀਦ ਸਕਦੇ ਹੋ ਮਾਰਕੀਟ ਦੇ ਵਿੱਚੋਂ। ਮੈਂ ਪਹਿਲਾਂ ਵੀ ਆਪਾਂ ਕਾਫੀ ਵਾਰ ਇਹਦੀ ਵੀਡੀਓ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਇਹ ਫਰਾਈਡੇ ਸੇਲ ਦੀ, ਇਹ ਮਾਰਕੀਟ ਦੀ। ਤੇ ਹੁਣ ਜਿਵੇਂ ਸਿਆਲਾਂ ਦਾ ਟਾਈਮ ਜਿਹੜਾ ਉਹ ਸ਼ੁਰੂ ਹੋ ਗਿਆ ਨਾ, ਸਾਰੇ ਗਰਮ ਕੱਪੜੇ ਜਿਹੜੇ ਉਹ ਆ ਗਏ ਇਹ ਮਾਰਕੀਟ ਦੇ ਵਿੱਚ। ਪਹਿਲਾਂ ਆਪਾਂ ਗਰਮੀਆਂ ਦੇ ਟਾਈਮ ਦੇ ਵਿੱਚ ਤੁਹਾਡੇ ਨਾਲ ਵੀਡੀਓ ਜਿਹੜੀ ਉਹ ਸ਼ੇਅਰ ਕੀਤੀ ਸੀ, ਹੁਣ ਸਾਰਾ ਸਿਆਲਾਂ ਵਾਲਾ ਜਿਹੜਾ ਕੱਪੜਾ ਆ ਗਿਆ ਤੇ ਗਰਮ ਕੱਪੜੇ ਤੁਹਾਨੂੰ ਜਿਹੜੇ ਉਹ ਇੱਥੇ ਮਿਲਣਗੇ। ਤੇ ਬਾਈ ਕਿੰਨੇ ਤੋਂ ਸਟਾਰਟ ਆ ਪ੍ਰਾਈਸ?
भाजी अलग अलग रेट है, डेढ़ सौ, दो सौ।
ਅੱਛਾ, ਗਰਮੀ ਸਿਆ ਸਰਦੀਆਂ ਵਾਲੇ ਕੱਪੜੇ ਆ ਗਏ।
औरतें सर्दी वाले सारे लगे हुए हैं, सब दो सौ रुपये मीटर है।
ਠੀਕ ਹੈ, ਠੀਕ ਹੈ।
वेलवेट है, कोटराइज है, डायनम है।
ਹਾਂ, ਅੱਛਾ, ਵੈਲਵਟ ਹੋ ਗਿਆ ਕਹਿੰਦੇ ਹਨਾ, ਸਾਰੇ ਦੋ ਸੌ ਰੁਪਈਏ ਮੀਟਰ, ਸਾਰੇ ਸਰਦੀਆਂ ਵਾਲੇ ਕੱਪੜੇ ਇੱਥੋਂ ਆ ਗਏ। ਤੇ ਬਹੁਤ ਸਾਰੇ ਕੱਪੜੇ ਜਿਹੜੇ ਹੁਣ ਨਵੇਂ ਆਏ ਨੇ, ਤੁਸੀਂ ਆ ਕੇ ਇੱਥੋਂ ਲੈ ਕੇ ਜਾ ਸਕਦੇ ਹੋ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇ।
ਸ਼ਾਪਿੰਗ ਤੁਸੀਂ ਇੱਥੋਂ ਕਰ ਸਕਦੇ ਹੋ। ਤੇ ਅੱਗੇ ਚੱਲਦੇ ਹਾਂ ਕਿ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ, ਬਹੁਤ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਇਹ ਸਾਰੀ ਮਾਰਕੀਟ ਦੇ ਵਿੱਚ ਦੁਕਾਨਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ। ਇੱਥੇ ਤੁਸੀਂ ਸ਼ਾਪਿੰਗ ਜਿਹੜੀ ਉਹ ਕਰ ਸਕਦੇ ਹੋ। ਸੂਟ ਤੁਹਾਨੂੰ ਹਰੇਕ ਤਰੀਕੇ ਦਾ ਇੱਥੋਂ ਜਿਹੜਾ ਉਹ ਮਿਲ ਜੂਗਾ। ਪਾਰਟੀ ਵੀਅਰ ਸੂਟ ਵੀ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ ਮਾਰਕੀਟ ਦੇ ਵਿੱਚੋਂ। ਜਿਵੇਂ ਤੁਸੀਂ ਕੁਛ ਲਹਿੰਗੇ ਬਣਾਉਣੇ ਨੇ ਹੈ ਨਾ, ਅਤੇ ਇਸ ਤਰ੍ਹਾਂ ਸੂਟ ਤੁਹਾਨੂੰ ਸਾਰੇ ਇੱਥੋਂ ਜਿਹੜੇ ਉਹ ਮਾਰਕੀਟ ਦੇ ਵਿੱਚੋਂ ਮਿਲ ਜਾਣਗੇ। ਆਹ ਸਾਰੇ ਕੁਛ ਪਾਰਟੀ ਵੀਅਰ ਜਿਹੜੇ ਉਹ ਸੂਟ ਇੱਥੇ ਉਹ ਹੈਗੇ ਨੇ। ਅਤੇ ਇੱਧਰ ਵੀ ਕੁਛ ਇੱਥੇ ਸੂਟ ਜਿਹੜੇ ਉਹ ਬਾਈ ਹੋਣੀਆਂ ਨੇ ਡਿਸਪਲੇ ਜਿਹੜੇ ਉਹ ਕੀਤੇ ਹੋਏ ਨੇ। ਅਤੇ ਕਿੰਨੇ ਤੋਂ ਪ੍ਰਾਈਸ ਸਟਾਰਟ ਆ ਬਾਈ ਸੂਟ ਦਾ? ਕਿੰਨੇ ਤੋਂ ਸਟਾਰਟ ਆ ਪ੍ਰਾਈਸ? ਛੇ ਸੌ ਤੋਂ ਸਟਾਰਟ ਆ ਕਹਿੰਦੇ, ਪੱਚੀ ਸੌ ਤੱਕ ਹੈ। ਅਤੇ ਸਾਰੇ ਸਰਦੀਆਂ ਵਾਲੇ।
कश्मीरी सूट है सब, प्योर में पश्मीने में मिलेंगे आपको। कौन सा?
ਅਤੇ ਇੱਥੇ ਕੁੜਤੇ ਪਜਾਮੇ ਮਿਲ ਜਾਂਦੇ ਨੇ ਫਰਾਈਡੇ ਸੇਲ 'ਚ, ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਕਾਫੀ ਵਾਰ ਦਿਖਾਇਆ। ਅਤੇ ਆਹ ਆਪਾਂ ਕੁੜਤਾ ਪਜਾਮਾ ਲੈ ਕੇ ਜਾ ਰਹੇ ਹਾਂ ਸਿਆਲਾਂ ਵਾਸਤੇ, ਇੱਕ ਸੌ ਸੱਠ ਰੁਪਏ ਮੀਟਰ ਹੈ ਅਤੇ ਬੂਲ ਪਸ਼ਮੀਨਾ ਇਹਦਾ ਉਹ ਕੱਪੜਾ ਹੈ। ਅਤੇ ਇਹ ਆਪਾਂ ਇੱਥੋਂ ਕਟਵਾਇਆ ਛੇ ਮੀਟਰ। ਅਤੇ ਹੋਰ ਬਹੁਤ ਸਾਰਾ ਕੱਪੜਾ ਤੁਹਾਨੂੰ ਮਿਲ ਜੂ ਸਰਦੀਆਂ ਵਾਲਾ ਕੁੜਤੇ ਪਜਾਮਿਆਂ ਦਾ। ਅਤੇ ਮੈਨੂੰ ਸਹੀ ਲੱਗਿਆ ਕੱਪੜਾ ਤਾਂ ਆਪਾਂ ਲੈ ਕੇ ਜਾ ਰਹੇ ਹਾਂ ਇੱਥੋਂ ਅੰਕਲ ਹੋਣੀਆਂ ਤੋਂ। ਪਹਿਲਾਂ ਜਿਵੇਂ ਆਪਾਂ ਤੁਹਾਨੂੰ ਪਲਾਸਟਿਕ ਦਾ ਸਮਾਨ ਦਿਖਾਇਆ ਸੀ, ਇਸ ਤਰ੍ਹਾਂ ਦੀਆਂ ਟੋਕਰੀਆਂ ਨੇ ਇੱਥੇ ਮਾਰਕੀਟ ਦੇ ਵਿੱਚ। ਇਹ ਸਾਰੀਆਂ ਇੱਕ ਚੀਜ਼ ਵੀਹ ਰੁਪਈਆਂ ਦੀ ਹੈ ਨਾ, ਜਿਵੇਂ ਵੀਹ ਰੁਪਈਆਂ ਦਾ ਕੁਛ ਵੀ ਤੁਸੀਂ ਲੈ ਸਕਦੇ ਹੋ ਇੱਥੋਂ। ਇੱਥੇ ਇੱਥੇ ਮਾਰਕੀਟ ਦੇ ਵਿੱਚ ਆਹ ਸਟੀਲ ਵਾਲੀਆਂ ਆਹ ਜਿਹੜੀਆਂ ਕੌਲੀਆਂ ਨੇ ਹੈ ਨਾ, ਇਹ ਵੀ ਵੀਹ ਵੀਹ ਰੁਪਏ ਦੀਆਂ ਮਿਲਦੀਆਂ ਨੇ। ਇਹ ਵੀਹ ਰੁਪਈਆਂ ਦੀ ਇੱਕ ਹੈ। ਅਤੇ ਜਿਹੜਾ ਪਲਾਸਟਿਕ ਦਾ ਸਮਾਨ ਤੁਹਾਨੂੰ ਆਪਾਂ ਦਿਖਾਇਆ ਹੈ ਨਾ, ਉਹਦੇ ਨਾਲ ਇਹ ਦੁਕਾਨ ਆ ਇਕੱਠੀ ਹੋਈ ਇਹਨਾਂ ਦੀ। ਬਹੁਤ ਸਾਰਾ ਸਮਾਨ ਆ ਇਹਨਾਂ ਦੇ ਕੋਲ ਘਰਾਂ ਦੀ ਵਰਤੋਂ ਵਾਲਾ ਇੱਥੇ। ਜਿਵੇਂ ਕੁਛ ਆਹ ਚਾਹ ਪਾਉਣੀਆਂ ਹੋ ਗਈਆਂ ਹੈ ਨਾ, ਕੁਛ ਲਾਈਟਰ ਹੋ ਗਏ, ਸਾਰਾ ਕਿਚਨ ਦਾ ਵਰਤੋਂ ਵਾਲਾ ਸਮਾਨ ਇੱਥੇ ਤੁਹਾਨੂੰ ਵੀਹ ਵੀਹ ਰੁਪਈਆਂ ਦੇ ਵਿੱਚ ਮਿਲ ਜੂ। ਅਤੇ ਇੱਥੇ ਨਾ ਇਹ ਸੇਲ ਦੇ ਵਿੱਚ, ਫਰਾਈਡੇ ਸੇਲ ਦੇ ਵਿੱਚ ਕੱਪੜਿਆਂ ਦੇ ਨਾਲ ਨਾਲ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ, ਜਿਵੇਂ ਆਹ ਝੁਮਕੇ ਹੋ ਗਏ ਹੈ ਨਾ, ਜਵੈਲਰੀ ਵਾਲੀਆਂ ਚੀਜ਼ਾਂ। ਅਤੇ ਇਹ ਸਾਰੀ ਵੀਹ ਵੀਹ ਰੁਪਏ ਸੇਲ ਹੈ। ਅਤੇ ਇੱਥੋਂ ਤੁਹਾਨੂੰ ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਉਹ ਮਿਲ ਜਾਣਗੀਆਂ। ਹੋਰ ਬਾਕੀ ਰਿੰਗਸ ਹੋ ਗਈਆਂ ਜਿਵੇਂ ਹੈ ਨਾ, ਫੈਸ਼ਨ ਦੇ ਨਾਲ ਰਿਲੇਟਡ ਕਾਫੀ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ। ਅਤੇ ਜਿਵੇਂ ਕੁਛ ਗੁੱਤ ਵੜਨ ਹੋ ਗਏ, ਸਾਰਾ ਕੁੜੀਆਂ ਵਾਲਾ ਸਮਾਨ, ਨੇਲ ਪੋਲਿਸ਼ਾਂ ਹੋ ਗਈਆਂ। ਅਤੇ ਐਵੇਂ ਸਾਰੀ ਇਹ ਸੇਲ ਜਿਹੜੀ ਉਹ ਲੱਗਦੀ ਹੈ। ਕੱਪੜਿਆਂ ਦੇ ਨਾਲ ਨਾਲ ਐਵੇਂ ਦੀਆਂ ਚੀਜ਼ਾਂ ਵੀ ਇੱਥੇ ਜਿਹੜੀਆਂ ਉਹ ਮਿਲਦੀਆਂ ਨੇ ਇਹ ਸੇਲ ਦੇ ਵਿੱਚ। ਕੁਛ ਆਹ ਝੁਮਕੇ ਹੋ ਗਏ ਹੈ ਨਾ, ਅਤੇ ਕੁਛ ਆਹ ਛੱਲੇ ਹੋ ਗਏ ਚਾਬੀਆਂ ਦੇ ਵਿੱਚ ਪਾਉਣ ਨੂੰ। ਅਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ ਇਹ ਮਾਰਕੀਟ ਦੇ ਵਿੱਚ। ਅਤੇ ਇਸ ਦੇ ਨਾਲੇ ਕੁਛ ਐਵੇਂ ਦੀਆਂ ਚੀਜ਼ਾਂ ਵੀ ਇੱਥੇ ਜਿਹੜੀਆਂ ਉਹ ਮਿਲ ਜਾਂਦੀਆਂ ਨੇ, ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ, ਰਸੋਈ ਦੇ ਵਿੱਚ ਵਰਤਣ ਵਾਲਾ ਸਮਾਨ ਹੈ ਨਾ, ਅਤੇ ਆਹ ਲਾਈਟਰ ਹੋ ਗਏ, ਅਤੇ ਐਵੇਂ ਦਾ ਬਹੁਤ ਸਾਰਾ ਸਮਾਨ ਇੱਥੋਂ ਜਿਹੜਾ ਤੁਹਾਨੂੰ ਮਿਲ ਜੂ। ਅਤੇ ਐਵੇਂ ਦੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਕਿਚਨ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਇਹ ਮਾਰਕੀਟ ਦੇ ਵਿੱਚ, ਇਹ ਸੇਲ ਦੇ ਵਿੱਚ ਇਸ ਤਰ੍ਹਾਂ ਦਾ ਸਾਰਾ ਸਮਾਨ ਤੁਹਾਨੂੰ ਮਿਲੂਗਾ।
ये हमारे पास सीफोन के दुपट्टे हैं पचास पचास रुपए के। ये ऑर्गेन्जा के दुपट्टे हैं, ये सीफोन के दुपट्टे हैं, ये चंदेरी के दुपट्टे हैं, पचास पचास रुपए के हैं सब, ढाई ढाई मीटर है। और ये पचास रुपये मीटर कॉटन का कपड़ा है, हाँ, ये कॉटन कपड़ा है, पचास रुपये मीटर सारा कपड़ा है।
ਅੱਛਾ ਜੀ। ਹਾਂਜੀ।
इधर है, हाँ, ये गर्म कपड़ा है, साठ रुपये मीटर है, चौंसठ इंच का रज है इसका।
ਸਾਰਾ ਪੰਜਾਹ ਰੁਪਏ ਮੀਟਰ ਹੈ ਜੀ।
इसमें सारे कलर हैं हमारे पास।
ਠੀਕ ਹੈ ਜੀ।
हाँ, सारे कलर हैं, ए टू जेड कलर।
ਹਾਂਜੀ।
ये साठ रुपये मीटर है। और ये इधर साड़ी हैं, तीन सौ तीन सौ रुपये की साड़ी है ये।
ਹਾਂਜੀ।
ये साड़ी हैं बहुत कलर की हमारे। और ये हमारे पास सूट होते हैं ब्लॉक प्रिंट के, मैं ब्लॉक प्रिंट करता हूँ।
ਠੀਕ ਹੈ ਜੀ।
हाँ जी, ये सूट होते हैं ढाई सौ रुपये का सूट ब्लॉक प्रिंट का।
ਅੱਛਾ ਜੀ।
हाँ, ये पाँच मीटर होता है, लेकिन इसका दुपट्टा नहीं है।
ਇਹ ਕਿਤਨੇ ਮੀਟਰ ਹੋਤਾ ਹੈ ਜੀ? ਅੱਛਾ ਜੀ। ਹਾਂਜੀ।
हाँ, दुपट्टे वाला होगा तो चार सौ रुपये का होगा।
ਠੀਕ ਹੈ ਜੀ। ਹਾਂਜੀ।
हाँ, ये इसमें बहुत सारे डिजाइन हैं।
ਠੀਕ ਹੈ ਜੀ।
हाँ जी, और बाकी ये सौ रुपये का तीन ही है परने। हाँ, सौ रुपये का तीन है।
ਅੱਛਾ ਜੀ, ਸੌ ਰੁਪਏ ਕੇ ਤਿੰਨ।
हाँ हाँ जी, दो दो मीटर के हैं।
ਠੀਕ ਹੈ ਜੀ। ਹਾਂਜੀ ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਚੰਡੀਗੜ੍ਹ ਸ਼ਹਿਰ ਦੀ ਫਰਾਈਡੇ ਸੇਲ। ਹਰੇਕ ਫਰਾਈਡੇ ਨੂੰ, ਹਰੇਕ ਸ਼ੁੱਕਰਵਾਰ ਨੂੰ ਇਹ ਜਾਮਾ ਮਸਜਿਦ ਦੇ ਕੋਲੇ ਲੱਗਦੀ ਹੈ। ਤੇ ਆਪਾਂ ਪਹਿਲਾਂ ਵੀ ਵੀਡੀਓਜ਼ ਪਾਈਆਂ ਨੇ ਇਹ ਸੇਲ ਦੀਆਂ, ਤੇ ਬਹੁਤ ਸਾਰੇ ਕਮੈਂਟਸ ਹੁੰਦੇ ਨੇ ਵੀ ਐਡਰੈਸ ਤੁਸੀਂ ਦੱਸੋ। ਆਪਾਂ ਐਡਰੈਸ ਵੈਸੇ ਵੀਡੀਓ ਦੇ ਸ਼ੁਰੂ 'ਚ ਵੀ ਦੱਸ ਦਿੰਦੇ ਹਾਂ ਤੇ ਆਪਾਂ ਵੀਡੀਓ ਦੇ ਐਂਡ ਵਿੱਚ ਦੁਬਾਰੇ ਫੇਰ ਦੱਸ ਦਿੰਦੇ ਹਾਂ। ਜਾਮਾ ਮਸਜਿਦ ਦੇ ਬਿਲਕੁਲ ਨਾਲ ਵਾਲੇ ਗਰਾਊਂਡ ਦੇ ਵਿੱਚ ਲੱਗਦੀ ਹੈ, ਸੈਕਟਰ ਵੀਹ। ਗੂਗਲ ਮੈਪ ਤੇ ਜੇ ਤੁਸੀਂ ਲੋਕੇਸ਼ਨ ਭਰੋਗੇ ਤਾਂ ਉੱਥੇ ਆਸਾਨੀ ਨਾਲ ਤੁਹਾਨੂੰ ਇਹ ਸੇਲ ਜਿਹੜੀ ਉਹ ਲੱਭ ਜੂ। ਹਰੇਕ ਸ਼ੁੱਕਰਵਾਰ ਨੂੰ ਇਹ ਸੇਲ ਲੱਗਦੀ ਹੈ। ਜਿਵੇਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀ, ਆਪਾਂ ਇੱਥੋਂ ਜਿਵੇਂ ਕੁੜਤਾ ਪਜਾਮਾ ਲਿਆ ਹਨਾ, ਤੇ ਇੱਥੋਂ ਕੱਪੜੇ ਦੀ ਕੁਆਲਿਟੀ ਤੁਹਾਨੂੰ ਬਹੁਤ ਮਤਲਬ ਸਹੀ, ਬਹੁਤ ਗੁੱਡ ਕੁਆਲਿਟੀ ਮਿਲ ਜਾਂਦੀ ਹੈ ਤੇ ਸਹੀ ਰੇਟਾਂ ਦੇ ਵਿੱਚ। ਆਪਾਂ ਜਿਵੇਂ ਸਰਦੀਆਂ ਵਾਸਤੇ ਕੁੜਤਾ ਪਜਾਮਾ ਜਿਹੜਾ ਲਿਆ ਹਨਾ, ਤੇ ਉਹ ਵਧੀਆ ਕੁਆਲਿਟੀ ਹੈ। ਐਵੇਂ ਨਹੀਂ ਹੈਗਾ ਵੀ ਜੇ ਇੱਥੇ ਸੇਲ ਲੱਗਦੀ ਆ ਵੀ ਇੱਥੇ ਕੁਆਲਿਟੀ ਜਿਹੜੀ ਵਧੀਆ ਨਹੀਂ ਹੋਊ। ਸੂਟ ਹੋ ਗਏ, ਕੁੜਤੇ ਪਜਾਮੇ ਹੋ ਗਏ, ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦੇ ਮਿਲ ਜਾਂਦੇ ਨੇ। ਤੁਸੀਂ ਆ ਕੇ ਇੱਥੋਂ ਸ਼ਾਪਿੰਗ ਜਿਹੜੀ ਉਹ ਕਰ ਸਕਦੇ ਹੋ। ਤੇ ਕਾਫੀ ਕਮੈਂਟਸ ਆ ਰਹੇ ਸੀਗੇ ਫਰਾਈਡੇ ਸੇਲ ਦੇ ਕਿ ਫਰਾਈਡੇ ਸੇਲ ਦੀ ਵੀਡੀਓ ਲੈ ਕੇ ਆਓ, ਤੇ ਮੈਂ ਸੋਚਿਆ ਮੈਂ ਕਿ ਅੱਜ ਆਪਾਂ ਵੀਡੀਓ ਜਿਹੜੀ ਕਵਰ ਕਰਦੇ ਹਾਂ, ਫਰਾਈਡੇ ਸੇਲ ਤੁਹਾਨੂੰ ਦਿਖਾਉਂਦੇ ਹਾਂ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।